ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Sibia Couple। ਤੇ ਆਪਾਂ ਆ ਗਏ ਸੀਗੇ, ਪਹੁੰਚ ਗਏ ਸੀਗੇ ਬੁਟੀਕ ਤੇ, ਠੀਕ ਹੈ। ਤੇ ਹੁਣ ਸਿਰ ਮੇਰਾ ਵੀ ਦੁਖੀ ਜਾਂਦਾ ਸੀ, ਰਿੱਕੀ ਦਾ ਵੀ, ਤਾਂ ਸੋਚਿਆ ਕੌਫੀ ਪੀ ਆਈਏ। ਕੌਫੀ ਪੀਣ ਜਾਂਦੇ ਆ ਆਪਾਂ ਆਊਟਲੈਟ।
ਅੰਕਲ ਦਾ ਫੋਨ ਬੰਦ ਆਈ ਜਾਂਦਾ ਮੰਮੀ ਯਾਰ।
ਕੌਫੀ ਪੀ ਕੇ ਫਿਰ ਵਾਪਸ ਆਵਾਂਗੇ ਬੁਟੀਕ ਤੇ। ਤੇ ਅੱਜ ਆਪਾਂ ਦਿਖਾਉਣੇ ਆ ਤੁਹਾਨੂੰ ਸੋਹਣੇ ਸੋਹਣੇ ਸੂਟ, ਠੀਕ ਹੈ। ਆ ਲੋ ਬਈ ਗਾਇਸ, ਤੇ ਆਪਾਂ ਪਹੁੰਚ ਗਏ ਆਊਟਲੈਟ।
ਇਹਨਾਂ ਨੇ ਬੁਲਾਇਆ ਸੀ ਮਨਪ੍ਰੀਤ ਆਪਾਂ ਨੂੰ, ਆ ਇਨਵੈਂਟ ਵਾਲਿਆਂ ਨੇ।
ਕਿੰਨਾ ਨੇ ਬੁਲਾਇਆ ਸੀ? ਅੱਛਾ, ਫਿਰ ਆਪਾਂ ਆਏ ਕਿਉਂ ਨਹੀਂ ਵੈਸੇ?
ਪਰ ਮੈਂ ਇਹਨਾਂ ਨੂੰ ਦੱਸਤਾ ਸੀ ਬਈ ਤੁਸੀਂ ਵਿਹਲੇ ਥੋੜੀ ਆ, ਅਸੀਂ ਤਾਂ ਇੰਨੇ ਰੁਪਈਏ ਲਵਾਂਗੇ।
ਫਿਰ
ਫਿਰ ਕੀ ਹੈ, ਜਿਹੜੇ ਸਸਤੇ ਚ ਆ ਜਾਂਦੇ ਸੀ ਹਜ਼ਾਰ ਹਜ਼ਾਰ 15 1500 ਜਿਹਨੇ, ਉਹ ਬੁਲਾ ਲਏ ਸਾਰੇ।
ਓਕੇ, ਇਹਨਾਂ ਨੂੰ ਦਿਖਾਈਏ ਆਪਾਂ ਕਿ ਨਹੀਂ ਦਿਖਾ ਸਕਦੇ ਫੋਨ?
ਇਹ ਤਾਂ ਕੀ ਸਹੀ ਕਰ ਦੇਣਗੇ।
ਪੈਸੇ ਮੰਗ ਲੈਣਗੇ ਤਾਂ। ਚਲੋ, ਯੈਸ, ਸ਼ੂ ਟਰੀ।
ਆਊਟਲੈਟ ਹੈ ਇਹ। ਇਹ ਮੈਂ ਕਦੇ ਕਦੇ ਸੋਚਦਾ ਹੁੰਨਾ ਵੀ ਮੈਂ ਆ ਵੀ ਤਾਂ ਇੰਨਾ ਇੰਨਾ ਕਿਰਾਇਆ ਦਿੰਦੇ, ਲੱਖ ਲੱਖ ਕਿਰਾਇਆ ਹੋਊ
ਹਾਂ, ਫਿਰ ਰਿੱਕੀ ਇਹਨਾਂ ਦੇ ਉਹ ਹੁੰਦੇ ਆ।
ਏਸੀ ਕਿਰਾਇਆ ਵੀ ਕੁਛ ਤਾਂ ਬਚਦੀ ਹੋਊ ਭੈਣ ਦੇ ਨੂੰ।
ਨਹੀਂ, ਪੱਕਾ ਹੀ ਬਚਦਾ ਹੁਣ, ਕੁਛ ਤਾਂ ਬਚਦਾ ਹੋਊ, ਕੀ ਮਤਲਬ।
ਆਹ ਦੇਖੋ, ਚਿੱਟ ਨਾਲ ਚਕਾਈ ਜਾਂਦਾ ਵਿਚਾਰਾ ਓਏ।
ਚੱਲ ਕੋਈ ਨਾ, ਆਪਾਂ ਨਾ ਇਹਨਾਂ ਦੇ ਮੀਆਂ ਅਰਕਸ ਵਾਲਿਆਂ ਦੇ ਨਾ ਸੈਂਡਲ ਦੇਖ ਕੇ ਜਾਵਾਂਗੇ ਜੁਝਾਰੂ।
ਉਹ ਵਧੀਆ ਲਾਉਂਦੇ ਨੇ, ਆਪਾਂ ਆਪ ਹੀ ਲਿਆਵਾਂਗੇ ਸੈਂਡਲ।
ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੀ ਬੁਟੀਕ ਤੇ। ਹਾਂਜੀ ਭੈਣੋ, ਬਹੁਤ ਸੋਹਣਾ ਆਪਾਂ ਸੂਟ ਇਹ ਆਰਟੀਕਲ ਆ ਜਿਹੜਾ ਤਿਆਰ ਕੀਤਾ ਸੀ। ਘੱਟੋ ਘੱਟ ਇਹਦੇ ਨਾਲ ਦੇ ਆਪਣੇ ਕੋਲ 10 ਸੂਟਾਂ ਦੇ ਆਰਡਰ ਆ ਚੁੱਕੇ ਆ, ਜਿਨ੍ਹਾਂ ਵਿੱਚੋਂ ਪਹਿਲਾ ਸੂਟ ਆਪਾਂ ਡਿਸਪੈਚ ਕਰਤਾ ਸੀਗਾ ਤੇ ਦੂਸਰਾ ਸੂਟ ਆਪਾਂ ਅੱਜ ਡਿਸਪੈਚ ਕਰਨ ਲੱਗੇ ਆ। ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਸੂਟ ਬਣਿਆ ਸੀ ਇਹ ਜੀ, ਫਿਓਨਾ ਤੇ ਬਣਿਆ ਹੋਇਆ ਹੈਗਾ, ਠੀਕ ਹੈ। ਘੇਰੇ ਤੇ ਅੱਗੇ ਪਿੱਛੇ ਤੇ ਬਲੈਕ ਕਲਰ ਦੀ ਹੀ ਮੈਂ ਲੇਸ ਲਗਾਈ ਆ, ਠੀਕ ਹੈ। ਤੇ ਬਾਹਾਂ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਆ ਇਲਾਸਟਿਕ ਪਾ ਕੇ, ਠੀਕ ਹੈ। ਬਾਹਾਂ ਤੇ ਵੀ ਲੇਸ ਨਾਲ ਫਿਨਿਸ਼ਿੰਗ ਦਿੱਤੀ ਆ, ਮਸ਼ੀਨ ਵਰਕ ਆ, ਨੈਕ ਤੇ ਪੋਟਲੀ ਬਟਨ ਲੱਗੇ ਹੋਏ ਨੇ, ਠੀਕ ਹੈ। ਤੇ ਬਾਟਮ ਦੇ ਉੱਤੇ ਵਰਕ ਆ, ਤੁਸੀਂ ਦੇਖ ਸਕਦੇ ਹੋ ਬਾਟਮ ਤੇ ਪੌਂਚੇ ਤੇ ਵੀ ਆਪਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਆ, ਠੀਕ ਹੈ। ਤੇ ਬਾਟਮ ਤੇ ਵੀ ਮਸ਼ੀਨ ਵਰਕ ਆ ਜਿਹੜਾ ਉਹ ਕੀਤਾ ਹੋਇਆ ਹੈਗਾ। ਤੇ ਇਸ ਤੋਂ ਬਾਅਦ ਇਹ ਵਾਲਾ ਇਹਦਾ ਦੁਪੱਟਾ ਹੈਗਾ ਜੀ। ਦੁਪੱਟਾ ਜਿਹੜਾ ਹੈਗਾ ਸੌਫਟ ਔਰਗੈਂਜ਼ਾ, ਵਿਸਕੋਸ ਔਰਗੈਂਜ਼ਾ ਜਿਹਨੂੰ ਕਹਿ ਦਿੰਦੇ ਆ, ਉਹ ਵਾਲਾ ਇਹਦਾ ਦੁਪੱਟਾ ਲੱਗਿਆ। ਦੁਪੱਟੇ ਦੇ ਫੋਰ ਸਾਈਡਡ ਆ ਜਿਹੜੀ ਲੇਸ ਲਗਾਈ ਆ ਕਾਟਨ ਦੀ, ਉਹਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਆ। ਤੇ ਪੱਲਿਆਂ ਦੇ ਉੱਪਰ ਸੇਮ ਵਰਕ ਕੀਤਾ ਹੋਇਆ ਜਿਹੜਾ ਵਰਕ ਸਲਵਾਰ ਤੇ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਜਿਹੜਾ ਵਰਕ ਸਲਵਾਰ ਤੇ ਕੀਤਾ ਹੋਇਆ। ਕਿਸੇ ਨੇ ਵੀ ਇਹ ਸੂਟ ਬਾਈ ਕਰਨਾ, ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ। ਦਿੱਤੇ ਹੋਏ ਨੰਬਰ ਤੇ ਸਕਰੀਨਸ਼ਾਟ ਭੇਜਣਾਗਾ ਤੇ ਆਪਣਾ ਆਰਡਰ ਕਨਫਰਮ ਕਰਨਾਗਾ। Thank you so much.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਭੈਣ ਦੇ ਪਹਿਲਾਂ ਦੋ ਸੂਟ ਤੁਹਾਨੂੰ ਦਿਖਾਏ ਸੀਗੇ, ਠੀਕ ਹੈ। ਤੀਸਰਾ ਸੂਟ ਵੀ ਇਹ ਉਹੀ ਭੈਣ ਦਾ ਆਪਾਂ ਰੈਡੀ ਕੀਤਾ ਸੀਗਾ ਬਾਹਰੋਂ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਹ ਵਾਲਾ ਜਿਹੜਾ ਹੈਗਾ ਸਾਰਾ ਮਸ਼ੀਨ ਵਰਕ ਦੇ ਵਿੱਚ ਕੀਤਾ ਹੋਇਆ, ਡਬਲ ਸ਼ੇਡ ਸਟੱਫ ਆ, ਠੀਕ ਹੈ। ਮਸ਼ੀਨ ਵਰਕ ਆ ਸਾਰਾ, ਬਾਹਾਂ ਤੇ ਵੀ ਮਸ਼ੀਨ ਵਰਕ ਆ, ਠੀਕ ਹੈ। ਤੇ ਸਾਰੀ ਸ਼ਰਟ ਦੇ ਵਿੱਚ ਤੁਸੀਂ ਫਰੰਟ ਤੇ ਦੇਖ ਸਕਦੇ ਹੋ ਮਸ਼ੀਨ ਵਰਕ ਹੈ, ਠੀਕ ਹੈ। ਤੇ ਇਹਦੀ ਬਾਟਮ ਤੇ ਵੀ ਜਿਹੜਾ ਹੈਗਾ ਮਸ਼ੀਨ ਵਰਕ ਹੈ। ਤੇ ਇਹ ਕ੍ਰਸ਼ ਸ਼ਿਮਰ ਤੇ ਹੈ ਜਿਹੜਾ ਇਹ ਸੂਟ ਹੈ ਜਿਹੜਾ ਇਹ ਬਣਿਆ ਹੋਇਆ ਹੈਗਾ ਜੀ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਇਹਦੇ ਨਾਲ ਦੁਪੱਟਾ ਜਿਹੜਾ ਲਗਾਇਆ ਹੈਗਾ ਵਿਸਕੋਸ ਔਰਗੈਂਜ਼ਾ ਦਾ, ਫੋਰ ਸਾਈਡਡ ਆ ਜਿਹੜਾ, ਇਹ ਕਾਟਨ ਦੀ ਲੇਸ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਆ। ਤੇ ਸਾਰੇ ਹੀ ਦੁਪੱਟੇ ਦੇ ਵਿੱਚ ਵਰਕ ਕੀਤਾ ਹੋਇਆ, ਥੋੜਾ ਥੋੜਾ ਮਸ਼ੀਨ ਵਰਕ। ਜਿਹੜਾ ਵਰਕ ਸ਼ਰਟ ਤੇ ਕੀਤਾ ਹੋਇਆਗਾ ਉਹੀ ਆਪਾਂ ਦੁਪੱਟੇ ਦੇ ਵਿੱਚ ਕੀਤਾ ਹੋਇਆ। ਕੋਈ ਵੀ ਭੈਣ ਕਿਸੇ ਵੀ ਕਲਰ ਤੇ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ ਤੁਸੀਂ ਕਿਸੇ ਵੀ ਸਟੱਫ ਤੇ। ਜੇ ਤੁਸੀਂ ਇਹ ਵਾਲੇ ਸਟੱਫ ਦੇ ਵਿੱਚ ਕੰਫਰਟੇਬਲ ਨਹੀਂ ਹੈਗੇ ਤਾਂ ਕਿਸੇ ਹੋਰ ਸਟੱਫ ਤੇ ਵੀ ਕਰਵਾ ਸਕਦੇ ਹੋ। ਜੇ ਤੁਸੀਂ ਇਹ ਵਾਲਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਕਲਰ ਤੇ, ਤਾਂ ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣੀ ਇਹ ਸਕਰੀਨਸ਼ਾਟ ਭੇਜਣਾ ਤੇ ਆਪਣਾ ਆਰਡਰ ਕਨਫਰਮ ਕਰਨਾ। Thank you. ਹਾਂਜੀ, ਸਤਿ ਸ਼੍ਰੀ ਅਕਾਲ guys, welcome to our new vlog. ਹੁਣ ਅਸੀਂ ਚੱਲੇ ਹਾਂ ਜੀ ਆਊਟਲੈਟ ਅੱਜ ਗੁੰਤਾਜ ਤੇ ਜੁਝਾਰ ਨੂੰ ਲੈ ਕੇ। ਉੱਥੇ ਗੇਮਿੰਗ ਜ਼ੋਨ ਬਣਿਆ, ਇਹਨਾਂ ਦੋਨਾਂ ਭਰਾਵਾਂ ਨੇ ਖੇਡਣਾਗਾ। ਰਿੱਕੀ ਮੈਚ ਲਾਇਆ ਹੀ ਸੀਗੇ ਤੇ ਜੁਝਾਰ ਦੇ ਮੈਂ ਨਵਾਂ ਸੂਟ ਪਾ ਕੇ ਸੂਟ ਨਾਲ ਦਾ ਪਟਕਾ ਬੰਨਤਾ ਸੀਗਾ। ਤੁਸੀਂ ਦੇਖ ਸਕਦੇ ਹੋ ਵੀ ਮੇਰਾ ਪੁੱਤ ਪਟਕੇ ਦੇ ਵਿੱਚ ਬਹੁਤ ਹੀ ਸੋਹਣਾ ਲੱਗ ਰਿਹਾ ਹੈਗਾ। ਅੱਜ ਸੱਚੀ ਮੁੱਚੀ ਮੈਨੂੰ ਇਹ ਮੇਰਾ ਪੁੱਤ ਜੁਝਾਰ ਸਿੰਘ ਲੱਗ ਰਿਹਾ ਹੈਗਾ। ਲਓ ਬਈ,
ਹਾਂਜੀ ਹਾਂਜੀ,
ਕੋਈ ਇੰਟਰੋਡਕਸ਼ਨ ਕਰ ਦੋ ਕੋਈ।
ਕਿਆ ਕੀ ਕਰੀਏ?
ਟਫਨ ਰਹਿ ਗਿਆ,
ਰੌਲਾ ਪੈ ਗਿਆ ਸੀ ਪਹਿਲੇ ਠੇਕੇ ਵਾਸਤੇ।
ਹਾਂ,
ਟਫਨ ਵੀ ਲਾ ਦੂਗਾ, ਲਾ ਦੇਣਗੇ ਟਾਈਮ।
ਲਓ ਬਈ ਗਾਇਸ, ਆਪਾਂ ਪਹੁੰਚ ਗਏ ਜੁਝਾਰ ਸਿੰਘ ਦੀ ਫੇਵਰੇਟ ਜਗ੍ਹਾ ਤੇ ਗੁੰਤਾਜ।
ਆਪਾਂ ਆ ਗਿਆ ਆਊਟਲੈਟ। ਆਊਟਲੈਟ
ਸਿੱਧਾ ਅਸੀਂ ਹੁਣ ਕਿਤੇ ਨਹੀਂ ਖੜਨਾ, ਸਿੱਧਾ ਜਾਣਾ ਸੀ ਗੇਮ ਜ਼ੋਨ ਸਮੈਸ਼ ਦੇ ਵਿੱਚ, ਤਾਂ ਜੋ ਇਹ ਆਪਦੇ 2 ਘੰਟੇ ਸਪੈਂਡ ਕਰ ਸਕਣ ਉੱਥੇ ਫੁੱਲ।
ਗੇਮ। ਫੇਰ ਆਪਾਂ ਕਰਾਂਗੇ ਪੇਟ ਪੂਜਾ।
ਫੇਰ ਕੰਮ ਦੂਜਾ, ਤੇ ਇਸ ਤੋਂ ਬਾਅਦ ਅਸੀਂ ਜਾਵਾਂਗੇ ਸਿੱਧਾ ਘਰੇ।
ਘਰੇ।
ਤੇ ਅੱਜ ਰਿੱਕੀ ਆਪਾਂ ਨੂੰ ਮੂਵੀ ਵੀ ਦੇਖਣੀ ਸੀਗੀ ਆਪਾਂ, ਉਹ ਕੈਂਸਲ ਹੋ ਗਿਆ ਆਪਣਾ। ਬੋਲੋ ਪੈਨਸਲ, ਮੂਵੀ ਦੇਖਣਾ ਕੈਂਸਲ।
ਨਹੀਂ ਜੀ, ਹਾਂ ਫਿਰ ਤੁਸੀਂ ਹੌਲੀ ਆਇਓ।
ਵਾਟ ਅ ਕੋਇਨਸੀਡੈਂਟ ਵੀਰੇ।
ਹਾਂ।
ਹੁਣ ਤਾਂ ਮੈਚ ਲੱਗੂਗਾ ਗੇਮਾਂ ਦਾ। ਲਓ ਇੱਧਰ ਜੁਝਾਰ ਸਿੰਘ ਨੂੰ ਤੇ ਫੰਗ ਮਾਰ ਲਓ ਪਹਿਲਾਂ। ਉਹ ਟਾਇਰ ਦਿਖ ਗਿਆ ਰਿੱਕੀ, ਟਾਇਰ ਦਿਖ ਗਿਆ। ਚਲੋ ਚਲੋ ਚਲੀਏ, ਚਲੋ ਚਲੋ ਚਲੋ। ਇਹ ਲੋ ਬਈ, ਇਹਨਾਂ ਦੀ ਫਸਟ ਗੇਮ ਬੋਲਿੰਗ ਵਾਲੀ। ਉੱਧਰ ਦੇਖੋ ਵੀਰਾ ਕਿੱਧਰ ਗਿਆ, ਗੁੰਤਾਜ ਕਿੱਧਰ ਗਿਆ? ਹੋ ਗਿਆ ਗੁੰਤਾਜ ਕਿੱਥੇ ਆ ਵੀਰਾ? ਗੁੰਤਾਜ ਕਿੱਧਰ ਦੀ ਆਏਗਾ? ਇੱਧਰ ਬੱਚੇ ਖੇਡੀ ਜਾਂਦੇ ਆ, ਬਹੁਤ ਵਧੀਆ ਪਲੇਸ ਬਣੀ ਹੋਈ। ਏ ਵਾਹ ਓਏ!
ਬੜਾ ਈਜ਼ੀ ਆ।
ਹੈ?
ਬਹੁਤ ਈਜ਼ੀ ਆ।
ਹਾਂ, ਬਹੁਤ ਈਜ਼ੀ ਹੈ, ਸਹੀ ਗੱਲ ਆ। ਇੱਥੋਂ ਦੀ ਆਓ ਹੁਣ ਤੁਸੀਂ। ਹਾਂਜੀ ਗਾਇਸ, ਲੋ ਬਈ ਆਪਾਂ ਖੇਡ ਖੂਡ ਕੇ ਆ ਗਏ।
ਚਾਚੀ ਆਈ
ਹੁਣ ਆਪਾਂ ਕੁਝ ਖਾਣੇ ਪੀਣੇ ਆ ਨਾ। ਇਹ ਚ ਪੁੱਤ ਸਪਰਾਈਟ ਆ, ਇਹਨੂੰ ਪਾਣੀ ਪਿਆਓ ਤੇ ਆਪਾਂ ਕੁਝ ਖਾਣੇ ਪੀਣੇ ਆ। ਖਾਣਾ ਪੀਣਾ ਦੱਸੋ ਭਾਈ ਕਿੱਥੇ ਆ?
ਦੇਖਦੇ ਹਾਂ।
Burger king.
ਜਿੱਥੇ ਤੁਸੀਂ ਖਾਣਾ ਖਾ ਲਓ, ਮੈਂ ਤਾਂ ਕੁਝ ਨਹੀਂ ਖਾਣਾ।
ਪੀਜ਼ਾ ਖਾਵਾਂਗੇ।
ਪੀਜ਼ਾ ਖਾਣ ਦਾ ਦਿਲ ਆ ਤੇਰਾ? ਪੀਜ਼ਾ ਤੂੰ ਖਾਂਦਾ ਤਾਂ ਹੈ ਨਹੀਂ ਸਮਾਰ ਕੇ।
ਖਾਊਂ।
ਬਰਗਰ ਤਾਂ ਤੂੰ ਖਾ ਵੀ ਲੈਣਾ, ਵੇਸਟੇਜ ਕਰਦਾ ਪੀਜ਼ੇ ਦਾ ਤੂੰ, ਪੂਰਾ ਵੇਸਟ ਕਰਦਾ।
ਚੱਲ ਪੀਜ਼ਾ ਖਾ ਲਓ, ਪੀਜ਼ਾ ਖਾ ਲਓ।
ਖਾ ਲੂੰਗਾ।
ਓਕੇ, ਪੀਜ਼ਾ ਖਾ ਲੈਂਦੇ ਹਾਂ। ਪੀਜ਼ਾ ਕਿੱਥੇ ਖਾਣਾ ਦੇਖ ਲਓ।
ਰੈਡੀ ਨਹੀਂ ਇੱਥੇ, ਹੋਰ ਕਿਹੜਾ ਪੀਜ਼ਾ?
ਹਾਂ, ਚਲੋ।
ਹਨਾ।
ਲਓ ਬਈ, ਕੈਨੇਡੀਅਨ ਪੀਜ਼ਾ ਕੈਂਸਲ ਹੋ ਗਿਆ। ਲਓ ਵੀ ਗਾਇਸ, ਕੈਨੇਡੀਅਨ ਪੀਜ਼ਾ ਕੈਂਸਲ ਹੋ ਗਿਆ ਕਿਉਂਕਿ ਇਹਨੂੰ ਪਸੰਦ ਨਹੀਂ। ਇਹ ਕਹਿੰਦਾ ਵੀ ਮੈਂ ਉਹਦੇ ਖਾਣਾ ਵਾ।
ਤਾਂ ਉਹ ਵੀ ਪਸੰਦ ਆ।
ਕਿਹਦੇ ਖਾਣਾਗਾ?
ਤੁਸੀਂ ਤਾਂ ਇਹ ਪੁੱਛਿਆ ਸੀ ਕਿ ਕਿੰਨਾ ਦੇ ਵਧੀਆ।
ਹਾਂ, ਇਹ ਕਹਿੰਦਾ ਵੀ ਚਾਏ ਸੂਟੇ ਬਾਰ ਵਾਲਿਆਂ ਦੇ ਜਿਹੜਾ ਹੈਗਾ ਜ਼ਿਆਦਾ ਵਧੀਆ ਹੁੰਦਾ। ਤਾਂ ਮੈਂ ਕਿਹਾ ਓਕੇ ਪ੍ਰਧਾਨ ਜੀ, ਆਪਾਂ ਚਾਏ ਸੂਟੇ ਬਾਰ ਦੇ ਚੱਲ ਜਾਂਦੇ ਹਾਂ ਪੁੱਤ। ਤਾਂ ਕਰਕੇ ਹੁਣ ਆਪਾਂ ਚਾਏ ਸੂਟੇ ਬਾਰ ਦੇ ਜਾ ਰਹੇ ਹਾਂ।
ਹਾਂ, ਫਾਰਮ ਹਾਊਸ ਪੀਜ਼ਾ ਦਾ ਨਾਮ ਫਾਰਮ ਹਾਊਸ।
ਫਾਰਮ ਹਾਊਸ ਪੀਜ਼ਾ ਖਾਣ, ਠੀਕ ਹੈ। ਤੇ ਰਿੱਕੀ ਨੂੰ ਪਿਆਉਣੇ ਆ ਕੌਫੀ ਘੈਂਟ ਜੀ, ਹੌਟ ਕੌਫੀ, ਹੈਡੇਕ ਹੋ ਜਾਊਗਾ ਇਹਨਾਂ ਦਾ ਸਹੀ।
ਉੱਥੇ ਕੋ
ਠੀਕ ਹੈ, ਫਿਰ ਚੱਲਾਂਗੇ ਘਰੇ, ਹਨਾ ਰਿੱਕੀ?
ਲੈਣਾ ਨਹੀਂ ਕੁਛ ਨਾਲ?
ਨਾ ਪੁੱਤ, ਲੈਣਾ ਕੀ ਆ। ਆ ਦੇਖੋ ਇਹ ਊਠ ਕੀ ਸਵਾਰੀ। ਯਾਰ ਇੱਧਰ ਆ ਗਈ। ਬਈ ਗਾਇਸ, ਪੀਜ਼ਾ ਪਾਰਟੀ ਕਰਕੇ ਤੇ ਹੁਣ ਅਸੀਂ ਚੱਲੇ ਆ ਘਰ ਨੂੰ। ਪੀਜ਼ਾ ਪਾਰਟੀ ਅਸੀਂ ਕਰ ਲਈ ਤੇ ਹੁਣ ਅਸੀਂ ਚੱਲੇ ਆ ਘਰ ਨੂੰ। ਘਰੇ ਜਾ ਕੇ ਖਾਵਾਂਗੇ ਰੋਟੀਆਂ।
ਯੈਸ।
ਪੀਜ਼ਾ ਠੀਕ ਸੀਗਾ।
ਹਾਂ ਬਸ।
ਬਾਹਲਾ ਮਾੜਾ ਵੀ ਨਹੀਂ ਹੈ।
ਪਰ ਮੈਨੂੰ ਸਾਰਿਆਂ ਦਾ ਸੇਮ ਸੇਮ ਜੀ ਲੱਗਦਾ ਹੁੰਦਾ।
ਹਾਂ, ਮੈਨੂੰ ਉਹ ਵਾਲੀ ਸਵਾਦ ਲੱਗੀ ਕਾਫੀ, ਕੋਲਡ ਕਾਫੀ
ਵਧੀਆ ਸੀ।
ਟੇਸਟੀ ਸੀ। ਜੁਝਾਰ ਦਾ ਆਉਣ ਦਾ ਤਾਂ ਇੱਥੋਂ ਬਿਲਕੁਲ ਹੀ ਮਨ ਨਹੀਂ ਹੁੰਦਾ। ਲਓ ਵੀ ਗਾਇਸ, ਰਾਤ ਹੋ ਗਈ ਸੀ ਆਪਾਂ ਲੇਟ ਤੇ ਆ ਕੇ ਰੋਟੀ ਰੋਟੀ ਖਾਧੀ, ਜੁਝਾਰ ਨੂੰ ਖਵਾਈ ਫਿਰ ਕੰਮ ਧੰਦੇ ਨਿਬੇੜ ਕੇ, ਰਿੱਕੀ ਦੀ ਸੀਗੀ ਤਬੀਅਤ ਖਰਾਬ, ਹੁਣ ਗੁੱਡ ਮਾਰਨਿੰਗ ਹੋ ਗਈ ਆਪਣੀ ਵੈਰੀ ਵੈਰੀ ਵੈਲ। ਤੇ ਹੁਣ ਜੁਝਾਰ ਇੱਧਰ ਪੰਗੇ ਲਈ ਜਾਂਦਾ ਤੇ ਮੰਮੀ ਨੇ ਰੋਟੀ ਬਣਾਉਣੀ ਹੈ, ਇਹਨੂੰ ਖਵਾਉਣੇ ਆ। ਫਿਰ ਆਪਾਂ ਆ ਜਾਓ, ਉਰੇ ਆਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਉਰੇ ਆ ਜਾਓ। ਚਲ ਆ ਜਾਓ, ਖੇਡੀਏ ਉੱਧਰ। ਚਲੋ ਚਲੋ ਫਿਰ ਹਾਂ ਖਵਾਉਣੇ, ਤੈਨੂੰ ਹੀ ਖਵਾਵਾਂਗੇ, ਚੱਲ ਤੁਹਾਨੂੰ ਹੀ ਖਵਾਵਾਂਗੇ। ਚਲੋ ਚਲੋ, ਭੱਜ ਲਓ, ਭੱਜ ਲਓ। ਆਏ ਹਾਏ, ਆਏ ਹਾਏ, ਆਏ ਹਾਏ। ਨਮ ਨਮ ਕੌਣ ਕਰੂਗਾ? ਕੌਣ ਕਰੂਗਾ ਨਮ ਨਮ? ਜੁਝਾਰ ਸਿੰਘ ਕਰਨਗੇ। ਉੱਪਰ ਨਹੀਂ ਜਾਣਾ ਪੁੱਤ, ਨੀਚੇ ਹੀ ਆ ਜਾਓ। ਉੱਪਰ ਨਹੀਂ ਜਾਂਦੇ, ਉੱਪਰ ਬਾਅਦ ਚ ਜਾਵਾਂਗੇ, ਨਹਾਵਾਂਗੇ। ਰੋਟੀ ਖਾ ਲਓ ਇੰਨੇ ਕਿ ਪਹਿਲਾਂ ਨਹਾਉਣਾਗਾ। ਲਓ ਬਈ, ਸੋਚਿਆਗਾ ਵੀ ਇਹਨੂੰ ਆਪਾਂ ਲੈ ਕੇ ਜਾਣਾ ਅੱਜ ਇਹਦੇ ਨਾਨਕੇ, ਠੀਕ ਹੈ, ਨਾਨਕੇ ਮਿਲਾ ਕੇ ਲਿਆਉਣਾਗਾ ਵੀ ਆਏ ਸੰਡੇ ਜਾਂ ਮਹੀਨੇ 'ਚ ਦੋ ਸੰਡੇ ਜ਼ਰੂਰ ਜੁਝਾਰ ਨੂੰ ਮਿਲਾ ਲਿਆਇਆ ਕਰੀਏ। ਐਵੇਂ ਆ ਨਾਨਕਿਆਂ ਨਾਲ ਵੀ ਬੱਚੇ ਦਾ ਪਿਆਰ ਬਣਿਆ ਰਹਿੰਦਾ ਕਿ ਨਹੀਂ? ਤਾਂ ਕਰਕੇ ਆਪਾਂ ਹੁਣ ਜੁਝਾਰ ਸਿੰਘ ਨੂੰ ਲੈ ਕੇ ਜਾਵਾਂਗੇ ਉਹਦੇ ਨਾਨਕੇ ਅੱਜ। ਇਹਦੇ ਕੱਪੜੇ ਲੱਭੀ ਜਾਂਦੀ ਹਾਂ ਮੈਂ ਪਾਉਣ ਵਾਸਤੇ, ਇਹਨੂੰ ਤਿਆਰ ਕਰਦੀ ਆ। ਮੰਮੀ ਕਹਿੰਦੀ ਪਹਿਲਾਂ ਨਵ੍ਹਾਈ ਦੇ। ਮੈਂ ਕਿਹਾ ਠੀਕ ਆ ਮਾਂ, ਪਹਿਲਾਂ ਫਿਰ ਆਪਾਂ ਨਵ੍ਹਾਈ ਦਿੰਦੇ ਹਾਂ ਇਹਨੂੰ, ਕੰਮ ਨਿਬੇੜਦੇ ਹਾਂ ਇਹਦਾ ਨਵ੍ਹਾ ਕੇ, ਠੀਕ ਹੈ। ਕੱਪੜੇ ਲੱਭ ਰਹੀ ਸੀ ਮੈਂ ਇਹਦੀ ਟੋਕਰੀ ਦੇ ਵਿੱਚੋਂ ਸੋਹਣੇ ਜਿਹੇ ਵੀ ਕਿਹੜੇ ਪਾਵਾਂ। ਹਾਂਜੀ ਗਾਇਜ਼, ਇਹ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ ਦੇਖਾਂ ਜਾ ਕੇ। Bye bye guys.